ਅ, ਟਾਂਡਾ ਏਰੀਆ 'ਚ ਪਿਛਲੇ ਦਿਨੀ ਜੋ ਸ਼ਟਰ ਤੋੜ ਕੇ ਕੁਝ ਲੁਟੇਰਿਆਂ ਨੇ ਵਾਰਦਾਤਾਂ ਕੀਤੀਆਂ ਸਨ, ਉਹਨਾਂ ਨੂੰ ਟਰੇਸ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹ ਇੱਕ ਵੱਡਾ ਸਰਗਨਾ ਹੈਗਾ ਜਿਹਦੇ 'ਚ ਦੋ ਦੋਸ਼ੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਆ। ਜ਼ਿਲ੍ਹਾ Hoshiarpur ਅੰਦਰ ਮਾੜੇ ਅਨਸਰਾਂ ਦੇ ਖਿਲਾਫ ਮਾਨਯੋਗ SSP ਸ਼੍ਰੀ ਸੁਰਿੰਦਰ ਲਾਂਬਾ ਜੀ ਨੇ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ, ਅ, ਜਿਹਦੇ ਤਹਿਤ ਅ, ਮਾਨਯੋਗ ਐਸਪੀ ਸਾਹਿਬ ਸਰਬਜੀਤ ਸਿੰਘ ਵਾਹੀਆ, S P investigation, D S P ਸਾਹਿਬ ਕੁਲਵੰਤ ਸਿੰਘ, ਡੀਐਸਪੀ ਸਾਹਿਬ ਡਿਵੀਜ਼ਨ ਟਾਂਡਾ ਜੀ ਵੱਲੋਂ ਅ, ਟਾਂਡਾ ਏਰੀਆ 'ਚ ਪਿਛਲੇ ਦਿਨੀ ਜੋ ਸ਼ਟਰ ਤੋੜ ਕੇ ਕੁਝ ਲੁਟੇਰਿਆਂ ਨੇ ਵਾਰਦਾਤਾਂ ਕੀਤੀਆਂ ਸਨ, ਉਹਨਾਂ ਨੂੰ ਟਰੇਸ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹ ਇੱਕ ਵੱਡਾ ਸਰਗਨਾ ਹੈਗਾ ਜਿਹਦੇ 'ਚ ਦੋ ਦੋਸ਼ੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਆ। ਅਹ ਮਿਤੀ ਤੇਰਾਂ ਚੌਦਾਂ ਦੀ ਦਰਮਿਆਨੀ ਰਾਤ ਨੂੰ ਦਾਰਾਪੁਰ ਜਿਹੜੀ ਏਰੀਆ ਹੈ, ਉੱਥੇ ਦੋ ਦੋਸ਼ੀਆਂ ਨੇ ਮੋਟਰਸਾਈਕਲ ਤੇ ਆਏ ਸੀ ਇਹ ਤੇ ਇਹਨੇ ਦੋ ਮੈਡੀਕਲ ਸਟੋਰਾਂ ਨੂੰ ਨਿਸ਼ਾਨਾ ਬਣਾਇਆ ਤੇ ਉਹ ਤੋੜ ਕੇ ਉਹਨਾਂ ਚੋਂ ਕੁਝ ਪੈਸੇ ਤੇ ਕੁਝ ਦਵਾਈਆਂ ਵਗੈਰਾ ਚੋਰੀ ਕੀਤੀਆਂ ਸਨ। ਇਹਨਾਂ ਨੇ ਇਸੇ ਲੜੀ ਦੇ ਤਹਿਤ ਫਿਰ ਦੁਬਾਰਾ ਪੱਚੀ ਛੱਬੀ ਦੀ ਦਰਮਿਆਨੀ ਰਾਤ ਨੂੰ ਤਿੰਨ ਸ਼ਟਰ ਤੋੜੇ। ਇੱਕ ਰੇਲਵੇ ਸਟੇਸ਼ਨ ਤੇ ਹੈਗਾ ਨਵੀਨ ਮੈਡੀਕਲ ਸਟੋਰ, ਉਸ ਤੋਂ ਇਲਾਵਾ ਜਾਜਾ ਰੋਡ ਤੇ ਇੱਕ ਕਮਲ ਡੈਂਟਲ ਐਕਸ ਲੈਬ ਹੈਗੀ ਹੈ, ਉਹਦੇ ਨਾਲ ਹੀ ਇੱਕ ਮਨੂ ਫੋਰੈਕਸ ਹੈ। ਇਹਨਾਂ ਨੇ ਸ਼ਟਰ ਤੋੜ ਕੇ ਉੱਥੋਂ ਵੀ ਕੁਝ ਪੈਸੇ ਤੇ ਕੁਝ ਸਮਾਨ ਚੋਰੀ ਕੀਤਾ ਸੀਗਾ। ਅਹ ਟਾਂਡਾ ਪੁਲਿਸ ਵੱਲੋਂ ਇਹ ਦੋਸ਼ੀ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹ ਦੋਨੋਂ ਦੋਸ਼ੀ ਕ੍ਰਿਮੀਨਲ ਨੇਚਰ ਦੇ ਵਿਅਕਤੀ ਹੈ। ਜਿਹੜਾ ਜੋਬਨਜੀਤ ਹੈ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ ਔਰ ਇਹਦਾ ਇੱਕ ਸਾਥੀ ਅਰਸ਼ਦੀਪ, ਉਹਦੇ ਖਿਲਾਫ ਜਿਹੜੇ ਆ ਛੇ ਮੁਕੱਦਮੇ ਲੁੱਟਾਂ ਖੋਹਾਂ ਦੇ ਦਰਜ ਹੈ। ਜਿਹੜਾ ਜੋਬਨਪ੍ਰੀਤ ਹੈ, ਇਹ ਡਰੱਗ ਦਾ ਕੰਮ ਵੀ ਨਾਲ ਕਰਦਾ ਹੈ ਤੇ ਅਕਸ਼ ਅਹ ਅਰਸ਼ਦੀਪ ਹੈ ਜਿਹੜਾ, ਇਹ ਲੁੱਟਾਂ ਖੋਹਾਂ ਦਾ ਤੇ ਸਨੈਚਿੰਗ ਦਾ ਕੰਮ ਕਰਦਾ ਹੈ। ਇਹਨਾਂ ਦੇ ਖਿਲਾਫ ਵੱਧ ਤੋਂ ਵੱਧ ਐਵੀਡੈਂਸ ਕਲੈਕਟ ਕਰਕੇ ਤੇ ਇਹਨਾਂ ਦੇ ਖਿਲਾਫ ਅਗਲੀ ਤਫਤੀਸ਼ ਮੁਕੰਮਲ ਕੀਤੀ ਜਾਊਗੀ। ਅਹ ਆਸ ਹੈ ਕਿ ਇਹਨੂੰ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਵੀ ਵਾਰਦਾਤਾਂ ਖੋ ਹੋਣ ਦੇ ਖੁਲਾਸੇ ਹੈਗੇ ਆ। ਜ਼ਿਲ੍ਹਾ Hoshiarpur ਅੰਦਰ ਮਾਨਯੋਗ SSP ਸਾਹਿਬ ਦੀ ਨਹਿਰ- ਰਹਿਨੁਮਾਈ ਹੇਠ ਕ੍ਰਾਈਮ ਨੂੰ ਨਕੇਲ ਪਾਉਣ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ। Thank you.